ਰੋਟੀ ਹਰ ਕੋਈ ਦਿੰਦੀ, ਹਰ ਚੀਜ਼ ਰੋਟੀ ਦਿੰਦੀ ਆ। ਹੁਣ ਆਹ ਗਣਪਤੀ ਵਿਸਰਜਨ ਹੁੰਦਾ, ਮੂਰਤੀਆਂ ਕੌਣ ਬਣਾਉਂਦਾ? ਤੇਰੇ ਮੇਰੇ ਵਰਗਾ ਬੰਦਾ ਬਣਾਉਂਦਾ ਨਾ। ਹੁਣ ਉਹਨੂੰ ਪੈਸੇ ਮਿਲਦੇ, ਉਹਦਾ ਘਰ ਚੱਲਦਾ, ਠੀਕ ਆ। ਫਿਰ ਜਿਹੜੇ ਜਾਨਵਰ ਵੇਚਦੇ ਆ, ਕਹਿੰਦੇ ਵੇਚਣੇ ਨਹੀਂ ਚਾਹੀਦੇ। ਤੋਤੇ ਵੇਚਦੇ ਆ, ਚਿੜੀਆਂ ਵੇਚਦੇ ਆ, ਹਰ ਚੀਜ਼ ਜਾਨਵਰ ਮਿਲ ਜਾਂਦਾ ਦੁਨੀਆ ਦਾ। ਕਮਾਈ ਦਾ ਸਾਧਨ ਆ। ਆਪਣਾ ਕਮਾਈ ਦਾ ਸਾਧਨ ਕੁਛ ਹੋਰ ਆ, ਦੁਨੀਆ ਦਾ ਕੁਛ ਹੋਰ ਆ। ਜਿਹੜੇ ਹੁਣ ਰਾਵਣ ਬਣਾਉਂਦੇ ਦੁਸਹਿਰੇ ਦੇ ਲਾਗੇ, ਉਹਨਾਂ ਦਾ ਤਾਂ ਉਹੀ ਕਮਾਈ ਦਾ ਸਾਧਨ ਆ। ਪਰ ਥੋੜ੍ਹੇ ਟਾਈਮ ਲਈ, ਮਹੀਨੇ ਕੁ ਦੀ ਕਮਾਈ ਦਾ ਸਾਧਨ ਰਾਵਣ ਨਹੀਂ ਨਾ। ਮਹੀਨਾ ਲੱਗਦਾ ਰਾਵਣ ਬਣਨ ਨੂੰ ਜੇ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਹੁਸ਼ਿਆਰਪੁਰ ਦੇਖ ਕੇ ਆ ਦੁਸਹਿਰਾ, ਹੁਸ਼ਿਆਰਪੁਰ ਦਾ ਦੁਸਹਿਰਾ ਦੇਖ ਕੇ ਆਈ, ਰਾਵਣ ਦੇਖੀ ਕਿੰਨਾ ਸੋਹਣਾ ਤਿਆਰ ਹੁੰਦਾ। ਤੇ ਮੇਰੇ ਹਿਸਾਬ ਨਾਲ ਤਾਂ ਪੰਜਾਬ 'ਚ, ਚੱਲ ਮੈਂ ਕਹਿੰਦਾ, ਮੈਂ ਇੰਡੀਆ 'ਚੋਂ ਨਹੀਂ ਕਹਿਣ ਲੱਗਾ, ਪੰਜਾਬ ਤੋਂ ਸਭ ਤੋਂ ਵੱਡਾ ਦੁਸਹਿਰਾ ਲੱਗਦਾ ਹੁਸ਼ਿਆਰਪੁਰ।